ਹਾਂ ਹੈ ਨੀ ਰਾਜ, ਸਾਨੂੰ ਤੇ ਤੂੰ ਮਾੜੀਆਂ ਚੰਗੀਆਂ ਕਹਿੰਦੀ, ਹੁਣ ਆਪਣੇ ਪਿਓ ਨੂੰ ਵੀ ਕਹਿਣ ਡੈ ਪਈ ਆ। ਅਸੀਂ ਤੇ ਮਤਰਈਆਂ ਵਾ, ਉਹ ਤੇ ਤੇਰਾ ਘਰ ਵਾਲੇ ਦਾ ਸਕਾ ਪਿਓ ਵਾ।
ਸਗਾ ਪਿਓ ਹੀ ਆ ਤੇ ਤਾਂ ਹੀ ਉਹਦੀ ਇੱਜ਼ਤ ਕਰਦੀ ਸੀ। ਜੇ ਕਿਤੇ ਹੁੰਦਾ ਨਾ ਮਤਰਿਆ ਤੇ ਕਦੀ ਵੀ ਨਾ ਇੱਜ਼ਤ ਕਰਦੀ, ਪਰ ਤੁਹਾਡੀ ਹਮਦਰਦੀ ਜ਼ਿਆਦਾ ਕਰਦਾ ਸੀ ਉਹ। ਤੇ ਕਰ ਲੋ ਜਿੰਨੀ ਕਰਨੀ ਆ, ਤੁਹਾਡੀ ਨੀ ਮੈਂ ਚੱਲਣ ਦੇਣੀ, ਚੱਲਣੀ ਇੱਥੇ ਮੇਰੀ ਆ ਫੇਰ ਵੀ।
ਤੇਰੀ ਚੱਲਣੀ ਆ, ਕੋਈ ਗੱਲ ਨਹੀਂ, ਹੁਣ ਤੈਨੂੰ ਚਲਾ ਕੇ ਦੱਸਾਂਗੇ। ਵੇਖੀ ਇੱਥੇ ਤੂੰ ਤਾਂ ਇੱਥੇ ਆਈ ਆ।
ਇੱਥੇ ਹੀ ਰਹਿਣਾ ਮਾਤਾ, ਕਰ ਲੋ ਜਿੰਨੀਆਂ ਮਰਜ਼ੀਆਂ ਤੁਸੀਂ ਕਰਨੀਆਂ, ਤੁਹਾਡੀ ਮਰਜ਼ੀ ਨਹੀਂ ਮੈਂ ਚੱਲਣ ਦੇਣੀ।
ਅੱਗੇ ਮੈਂ ਹੀ ਮੂੰਹ ਬੰਦ ਕੀਤਾ ਸੀ ਨਾ, ਹੁਣ ਜੇ ਤੇਰਾ ਖੁੱਲਣ ਡੈ ਪਿਆ ਤਾਂ ਖੁੱਲਣ ਸਾਡਾ ਵੀ ਡੈ ਪਿਆ ਵਾ। ਇਹ ਗੱਲ ਤੂੰ ਰੱਖੀ ਯਾਦ।
ਮੰਮੀ ਬੱਸ ਕਰੋ, ਲੜੀ ਜਾਣਾ ਵਾ।
ਕੀ ਬਸ ਕਰੋ? ਇੱਕ ਤੇ ਤੇਰਾ ਹੀ ਨੀ ਪਤਾ ਲੱਗਦਾ, ਜਦੋਂ ਉਹਨੂੰ ਮਾੜੀ ਚੰਗੀ ਕੋਈ ਗੱਲ ਆਖਣ ਲੱਗੀ ਦਾ ਨਾ, ਮੰਮੀ ਬਸ ਕਰੋ, ਉਹ ਇੰਨੀ ਆਖਣ ਡਈ, ਉਹਨੂੰ ਵੀ ਕਹਿਣਾ ਵੀ ਭਾਬੀ ਬਸ ਕਰ।
ਤੇ ਭਾਬੀ ਜੀ ਤੁਸੀਂ ਵੀ ਥੋੜੇ ਬਹੁਤੇ ਤੇ ਸਿਆਣੇ ਬਣੋ ਵੀ, ਅਸੀਂ ਤੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ। ਤੇ ਡੈਡੀ ਜੀ ਵੇਖੋ ਤੁਹਾਡੇ ਨਾਲ ਕਿੰਨਾ ਕਰਦੇ ਆ, ਹਰ ਵੇਲੇ ਤੁਹਾਨੂੰ ਪੁੱਤ ਪੁੱਤ ਕਰਦੇ ਰਹਿੰਦੇ ਆ, ਧੀਏ ਧੀਏ ਕਰਦੇ ਰਹਿੰਦੇ ਆ। ਜਿਹੜਾ ਕੰਮ ਕਰਨਾ ਹੁੰਦਾ ਤੁਹਾਡੀ ਸਲਾਹ ਨਾ ਕਰਦੇ ਵੀ ਮੈਂ ਪਹਿਲੋਂ ਆਪਣੀ ਨੂੰਹ ਨੂੰ ਪੁੱਛਣਾ ਵਾ। ਸਾਨੂੰ ਤੇ ਕਦੀ ਉਹਨਾਂ ਨੇ ਪੱਲੇ ਹੀ ਨਹੀਂ ਬੱਧਾ, ਤੇ ਤੁਸੀਂ ਉਹਨਾਂ ਨਾਲ ਏਦਾਂ ਨਾ ਕਰੋ ਵੀ ਥੋੜੇ ਬਹੁਤੇ ਸਿਆਣੇ ਬਣੋ ਵੀ।
ਹਾਏ ਰੱਬਾ, ਮੇਰੀ ਮੱਤ ਤੇ ਕੀ ਪਰਦਾ ਪੈ ਗਿਆ ਸੀ। ਰਾਜ ਨੂੰ ਮੈਂ ਧੀ ਦਾ ਦਰਜਾ ਦੇ ਛੱਡਿਆ ਤੇ ਜੋ ਹਰ ਗੱਲ ਇਹਨੂੰ ਪੁੱਛਣੀ, ਹਰ ਗੱਲ ਪੁੱਛ ਕੇ ਤੁਰਨਾ, ਸਭ ਤੋਂ ਮੋਹਰੇ ਇਹਨੂੰ ਰੱਖਣਾ, ਤੇ ਉਹਨਾਂ ਨੂੰ ਮੈਂ ਬੇਗਾਨੀਆਂ ਸਮਝ ਛੱਡਿਆ। ਉਹਨਾਂ ਨੂੰ ਹਰ ਵੇਲੇ ਝਿੜਕਾਂ ਵਿਚਾਰੀਆਂ ਨੂੰ, ਤੇ ਇਹਨੇ ਮੇਰੇ ਨਾਲ ਕੀ ਕੀ ਆ ਵਧੀਕੀਆਂ ਕੀਤੀਆਂ, ਮੇਰੇ ਕੋਲ ਹੁਣ ਝੱਲੀਆਂ ਹੀ ਨਹੀਂ ਜਾਂਦੀਆਂ। ਹਾਏ ਓਏ, ਮੈਂ ਇਹਨਾਂ ਵਿਚਾਰੀਆਂ ਨਾਲ ਕੀ ਕੀ ਪਾਪ ਕੀਤੇ, ਮੈਂ ਇਹ ਲੇਖਾ ਕਿੱਥੇ ਦਊਂਗਾ। ਇਹ ਵਿਚਾਰੀਆਂ ਮੈਨੂੰ ਆਪਣਾ ਸਮਝਦੀਆਂ ਤੇ ਮੈਂ ਇਹਨਾਂ ਨੂੰ ਓਪਰੀਆਂ ਹੀ ਸਮਝਦਾ ਰਿਹਾ। ਰਾਜ ਨੇ ਮੇਰੇ ਨਾਲ ਆਹ ਕੰਮ ਕਰਨੇ ਸੀ, ਮੈਨੂੰ ਨਹੀਂ ਪਤਾ ਵੀ ਇਹ ਰਾਜ ਹਰ ਗੱਲ ਤੇ ਝੂਠ ਬੋਲਦੀ ਆ। ਮੈਂ ਉਹਨੂੰ ਆਪਣੀ ਬਣਾ ਕੇ ਰੱਖ ਛੱਡਿਆ ਇਹਨਾਂ ਨੇ, ਮੈਂ ਲੇਖਾ ਇਹਨਾਂ ਦਾ ਕਿੱਥੇ ਦੇਣਾ ਵਾ।
ਅੱਖਾਂ ਮੀਟ ਕੇ ਉਹ ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਤੁਹਾਡੇ ਬਦਲੇ ਉਹ ਸਾਡੇ ਨਾਲ ਵੀ ਲੜ ਪੈਂਦੇ ਆ, ਤੇ ਤੁਸੀਂ ਉਹਨਾਂ ਵਾਸਤੇ ਇਹੋ ਜਿਹੀ ਸੋਚ ਰੱਖਦੇ ਜੇ।
ਬਸ ਰਾਜ ਨੇ ਬਹੁਤ ਮਨਮਰਜ਼ੀ ਕਰ ਲਈ ਆ, ਹੁਣ ਨਹੀਂ ਮੈਂ ਉਹਦੀ ਮਨਮਰਜ਼ੀ ਹੋਣ ਦੇਣੀ। ਹੁਣ ਜੋ ਇਸ ਘਰ 'ਚ ਕਰੂੰਗਾ ਮੈਂ ਆਪਣੀ ਮਰਜ਼ੀ ਨਾਲ ਹੀ ਕਰੂੰਗਾ, ਕਿਸੇ ਦੀ ਮੈਂ ਨਹੀਂ ਦੀ।
ਦਾਦੂ ਜੀ ਕੀ ਹੋਇਆ ਜੇ?
ਬੱਲੇ ਨਹੀਂ ਸਿਆਣੀਏ, ਹੁਣ ਮੈਂ ਤੇਰੀ ਸਲਾਹ ਲਿਆ ਕਰੂੰਗੀ ਤੇ ਕਿੱਦਾਂ ਘਰ ਵਿੱਚ ਚੱਲਾਂ ਹਨਾ। ਤੂੰ ਸਲਾਹਾਂ ਦੇਂਗੀ ਮੈਨੂੰ ਹੁਣ ਜ਼ਿਆਦੀਆਂ, ਤੂੰ ਵੱਡੀ ਆਈ ਆ ਨਾ ਚਲਾਕ।
ਦਾਦੂ ਜੀ ਕੀ ਹੋਇਆ, ਤੁਹਾਨੂੰ ਚੱਕਰ ਆਇਆ ਜੇ?
ਉਹ ਮੇਰਾ ਸਿਰ ਪਾੜ ਚੱਲੇ ਓਏ।
ਆਜੋ ਤੁਹਾਡੇ ਕਮਰੇ ਖੜਾ ਨਾਲ ਤੁਹਾਨੂੰ ਪਾਣੀ ਦਵਾਂ।
ਹਾਏ।
ਉੱਠੋ।
ਦਾਦਾ ਜੀ, ਉਧਰ ਕੀ ਕਰਨਾ, ਤੁਹਾਨੂੰ ਇੱਧਰ ਹੀ ਲੈ ਜਾਣਾ ਵਾ, ਆ ਜਾਓ। ਲੈ, ਇੱਧਰ ਦਾ ਤਮਾਸ਼ਾ ਹੋਰ ਲੱਗਾ ਵਾ। ਆਓ ਦਾਦਾ ਜੀ, ਤੁਹਾਨੂੰ ਉੱਧਰ ਹੀ ਖੜਦਾ ਵਾ।
ਭਾਬੀ ਜੀ, ਮੈਂ ਕੌਣ ਹੁੰਦੀ ਆ ਤੁਹਾਨੂੰ ਸਲਾਹ ਦੇਣ ਵਾਲੀ? ਮੈਂ ਤੇ ਤੁਹਾਨੂੰ ਇਹੋ ਕਹਿਣ ਡਈ ਆ ਵੀ ਸਾਡੇ ਨਾਲ ਜੋ ਮਰਜ਼ੀ ਕਰੋ, ਪਰ ਡੈਡੀ ਜੀ ਨੂੰ ਨਾ ਮਾੜਾ ਚੰਗਾ ਨਾ ਕਹੋ। ਉਹਨਾਂ ਨੂੰ ਜਦੋਂ ਤੁਸੀਂ ਮਾੜਾ ਚੰਗਾ ਕਹਿੰਦੇ, ਫੇਰ ਨਹੀਂ ਸਾਡੇ ਕੋਲ ਜਰਿਆ ਜਾਂਦਾ।
ਮੇਰੀ ਮੰਮੀ ਦਾ ਵੀ ਕੱਖ ਨਹੀਂ ਹਾਲ, ਮੈਂ ਨਾ ਆਉਣਾ ਭਾਵੇਂ ਦਾਦਾ ਜੀ ਦੇ ਸੱਟ ਲੱਗ ਜਾਂਦੀ। ਮੰਮੀ ਦਾ ਵੀ ਹਰ ਵੇਲੇ ਲੜਾਈ ਵੱਲ ਹੀ ਧਿਆਨ ਹੁੰਦਾ ਵਾ, ਨਾ ਉਹਨਾਂ ਦੇ ਘਰ ਵਿੱਚ ਕੋਈ ਵੀ ਨਹੀਂ ਚੰਗੇ ਲੱਗਦੇ, ਨਾ ਦਾਦੀ ਤੇ ਨਾ ਭੂਆ।
ਲੱਗਦੀ ਲੁਗਦੀ ਤਾਂ ਮੈਨੂੰ ਪਤਾ ਨਹੀਂ ਮੈਂ ਤੁਹਾਡੀ ਕੀ ਲੱਗਦੀ ਆ, ਪਰ ਜਿਹੜੇ ਸੁਪਨੇ ਤੁਸੀਂ ਲੈਣ ਦੇ ਆ ਨਾ, ਇਹ ਸੁਪਨੇ ਤੁਹਾਡੇ ਪੂਰੇ ਨਹੀਂ ਹੋਣੇ। ਇਹ ਘਰ ਦੀ ਮਾਲਕ ਮੈਂ ਹੀ ਬਣਨਾ ਵਾਂ।
ਘਰ ਚ ਆਂਦੇ ਆ ਮੈਂ ਹੀ ਪ੍ਰਧਾਨ ਰਵਾਂ। ਆਇਓ ਦਾਦਾ ਜੀ, ਤੁਹਾਨੂੰ ਮੈਂ ਕਮਰੇ ਖੜਾਂ ਤੁਹਾਡੇ ਬੈੱਡ ਤੇ ਪਾਵਾਂ।
ਰਹਿਣ ਦੇ ਕਵਲ, ਇਹਦੇ ਨਾਲ ਮੱਥਾ ਮਾਰਦਾ ਕੋਈ ਫਾਇਦਾ ਨਹੀਂਗਾ। ਇਹ ਤੇ ਉਹਨੂੰ ਕੱਖ ਨਹੀਂ ਸਮਝਦੀ ਜਿਹਦੇ ਰਾਜ ਭਾਗ ਤੇ ਬੈਠੀ ਆ। ਆਪਣੇ ਸਹੁਰੇ ਨੂੰ ਕੁਛ ਸਮਝਦੀ ਆ ਉਹਨੂੰ? ਇਹ ਤੇ ਹੁਣ ਬੱਤੀ ਬੱਤੀ ਗੱਲਾਂ ਕਰਨ ਡਿਆ ਪਈ ਆ, ਤੇ ਸਾਡੀ ਇਹ ਕੀ ਲੱਗਦੀ ਆ?
ਦਾਦਾ ਜੀ, ਤੁਸੀਂ ਪਾਓ ਲੰਮੇ, ਨਾਲ ਤੁਹਾਡੇ ਲਈ ਮੈਂ ਪਾਣੀ ਲੈ ਕੇ ਆਉਣਾ, ਨਾਲ ਮੰਮਾ ਨਾਲ ਦੱਸ ਕੇ ਆਉਣਾ ਵਾ। ਤੁਸੀਂ ਪਾਓ ਲੰਮੇ।
ਜਰਿਆ ਜਾਂਦਾ ਜਾਂ ਨਹੀਂ ਜਰਿਆ ਜਾਂਦਾ, ਉਹ ਮੇਰੀ ਮਰਜ਼ੀ ਆ ਵੀ ਤੁਹਾਨੂੰ ਇਸ ਘਰ ਵਿੱਚ ਮੈਂ ਕਿੱਦਾਂ ਰੱਖਣਾ ਵਾ।
ਬਸ ਕਰੋ ਭਾਬੀ ਜੀ, ਮੈਂ ਤਾਂ ਸੋਚਦੀ ਸੀ ਕਿ ਤੁਸੀਂ ਬਦਲੋਗੇ, ਪਰ ਤੁਸੀਂ ਨਹੀਂ ਬਦਲਣ ਵਾਲੇ। ਥੋੜਾ ਬਹੁਤਾ ਤੇ ਰੱਬ ਤੋਂ ਡਰੋ ਵੀ।
ਮੈਂ ਤੇ ਬੜਾ ਬਦਲਦੀ ਆ, ਪਰ ਤੁਸੀਂ ਨਹੀਂ ਬਦਲੀਆਂ। ਜੇ ਮੈਂ ਕਹਿੰਨੀ ਆ ਨਾ ਮੇਰੇ ਕਹੇ ਤੇ ਚੱਲੋ, ਤੇ ਤੁਸੀਂ ਉਹ ਚੱਲਦੀਆਂ ਨਹੀਂ ਆ, ਮੇਰੇ ਤੇ ਤੁਸੀਂ ਬਰਖਲਾਫ ਕਰਦੀਆਂ ਗੱਲਾਂ।
ਬਹੁਤ ਸੋਹਣੀ ਗੱਲ ਵਾ ਰਾਜ, ਤੇਰੇ ਕਹੇ ਤੇ ਅਸੀਂ ਚੱਲੀਏ ਹਨਾ। ਤੂੰ ਹੁਣ ਸਾਨੂੰ ਆਪਣੀਆਂ ਉਂਗਲਾਂ ਤੇ ਨਚਾਏਂਗੀ, ਇਹ ਕੰਮ ਕਰਨ ਵਾਲਾ ਰਹਿ ਗਿਆ ਵਾ ਤੇਰਾ।
ਮੰਮੀ, ਉਂਗਲਾਂ ਤੇ ਤੇ ਮੈਂ ਕਿਹਾ ਹੀ ਨਹੀਂ ਨਚਾਉਣ ਬਾਰੇ। ਮੈਂ ਤੁਹਾਨੂੰ ਇੰਨਾ ਕਿਹਾ ਵੀ ਜੇ ਤੁਸੀਂ ਹਿਸਾਬ ਨਾਲ ਚੱਲੋਗੇ ਤੇ ਘਰ ਚੱਲਦਾ ਜਾਊਗਾ। ਤੁਸੀਂ ਤੇ ਕਰਦੀਆਂ ਮਾਵਾਂ ਧੀਆਂ ਆਪਣੀ ਮਰਜ਼ੀ, ਮੇਰੀ ਮਰਜ਼ੀ ਤੁਸੀਂ ਕਰ ਨਹੀਂ ਦਿੰਦੀਆਂ, ਨਾ ਤੁਸੀਂ ਮੇਰੀ ਮੰਨਦੀਆਂ, ਨਾ ਕੋਈ ਸੁਣਦੀਆਂ ਮੇਰੀ ਨੂੰ।
ਨਹੀਂ ਤੇ ਕਿਹੜੀ ਅਸੀਂ ਆਪਣੀ ਮਰਜ਼ੀ ਕਰਦੀਆਂ? ਕਿਹੜਾ ਤੇਥੋਂ ਬਾਹਰ ਅਸੀਂ ਖਾਨੀਆਂ ਕਿ ਅਸੀਂ ਹੰਡਾਉਣ ਡਈਆਂ, ਕਿ ਅਸੀਂ ਵਾਧੂ ਲੀੜਾ ਕੱਪੜਾ ਲਿਆਉਣ ਡਈਆਂ ਵਾਂ? ਕਿੱਥੇ ਅਸੀਂ ਜਾਂਦੀਆਂ ਵਾ, ਸਾਨੂੰ ਦੱਸ ਤੇ ਸਹੀ।
ਜਾਣ ਦੀ ਮਾਤਾ ਗੱਲ ਨਹੀਂ ਕੋਈ ਵੀ। ਇਹ ਕਿ ਕੱਪੜੇ ਤੇ ਰੌਲਾ ਪਾ ਦਿਆ ਨਾ ਵੀ ਇਹ ਕੱਪੜੇ ਨਹੀਂ ਮੈਂ ਧੋਣ ਦੇਣੇ ਆ ਕਵਲ ਨੂੰ, ਤੇ ਫਿਰ ਕੀ ਜੇ ਆਪ ਵੀ ਧੋ ਲਾਂਗੇ ਰਲ ਮਿਲ ਕੇ। ਜੇ ਤੁਸੀਂ ਕਹਿਣਾ ਹੋਵੇ ਕਵਲ ਨੂੰ ਤੇ ਜਾਓ ਨਨਾਣ ਭਰਜਾਈ ਦੋਵੇਂ ਜਣੇ ਧੋ ਲਓ, ਤੇ ਹੱਥੋਂ ਹੱਥੀ ਕੰਮ ਨਹੀਂ। ਲੜਾਈ ਤੇ ਤੁਸੀਂ ਵਧਾਈ ਜਾਣ ਡੇ ਜੇ ਘਰ ਦੇ ਵਿੱਚ।
ਨਹੀਂ, ਅਸੀਂ ਵਧਾਈ ਜਾਂਦੀਆਂ? ਤੂੰ ਸਾਡੇ ਤੋਂ ਨਹੀਂ ਆ ਕਦੀ ਆਖਿਆ ਵਾ? ਤੂੰ ਹੀ ਕਿਹਾ ਕਰਨਾ ਵੀ ਲਿਆ ਹਾਂ ਨਨਾਣ ਭਰਜਾਈ ਧੋ ਲਈਏ। ਸਾਨੂੰ ਕਹਿੰਦੀ ਆ ਧੋਣੇ ਤੇ ਧੋ, ਨਹੀਂ ਧੋਣੇ ਤੇ ਨਹੀਂ ਸਹੀ। ਤੇ ਅਸੀਂ ਤੇ ਆਪਣੇ ਉਦੋਂ ਮਾਵਾਂ ਧੀਆਂ ਧੋ ਲੈਂਦੀਆਂ ਵਾ। ਹੁਣ ਤੈਨੂੰ ਚੇਤਾ ਆ ਗਿਆ ਵੀ ਆ ਕੱਪੜੇ ਹੀ ਕਹਿਤਾ ਵਾ, ਪੰਡ ਕਲੀੜਿਆਂ ਦੀ ਗਾੜੀ ਸੁੱਟਦੀ ਆ। ਮੈਂ ਨੀ ਧੋਣ ਦੇਣੇ, ਭਾਵੇਂ ਆ ਇੱਕ ਵਾਰੀ ਭਾਵੇਂ ਆ ਦੋ ਵਾਰੀ।
ਮਾਤਾ, ਲੜਾਈ ਤੇ ਤੁਸੀਂ ਆਵਾਜ਼ਾਂ ਮਾਰਦੀਆਂ ਚੱਤੋ ਘੜੀਆਂ, ਲੜਾਈ ਤੇ ਤੁਸੀਂ ਨਹੀਂ ਮੁੱਕਣ ਦਿੰਦੇ। ਤੇ ਜੇ ਉਹ ਉਹਨੂੰ ਕਹਿ ਦੋ ਕੱਪੜੇ ਤਾਂ ਤਾਂ ਉੱਠ ਪਾ ਕੱਪੜੇ ਧੋ ਲਾ, ਤੂੰ ਘਰ ਚੱਲੀ ਆਂ ਕੱਪੜੇ ਧੋਣ ਲੱਗੀ ਤੂੰ?
ਮੰਮੀ ਜੀ, ਮੰਮੀ, ਤੁਸੀਂ ਇੱਧਰ ਆਪਣੀ ਖੱਪ ਪਾਈ ਆ, ਪਤਾ ਨਹੀਂ ਦਾਦੂ ਜੀ ਨੂੰ ਕੀ ਹੋ ਗਿਆ ਵਾ।
ਹਾਂ ਪੁੱਤ। ਕੀ ਹੋਇਆ ਵਾ?
ਕੀ ਹੋਇਆ ਵਾ?
ਹੁਣੇ ਤੇ ਉਹ ਚੰਗੇ ਭਲੇ ਸੀ, ਆਂਦੇ ਮੈਂ ਜਸਨ ਹੁਣਾਂ ਨੂੰ ਚਾਹ ਪੁੱਛ ਕੇ ਆਉਣਾ ਵੀ ਚਾਹ ਪੀਣੀ ਆ, ਤੇ ਤੁਹਾਡੇ ਤੇ ਲਾਗੇ ਗਏ ਸੀ ਉਹ ਮੂਸਲਾਂ ਦੇ, ਤੇ ਕੀ
ਲਿਆ ਮੈਂ ਪਾਣੀ।
ਆਏ ਆਏ ਤੇ ਸਾਡੇ ਲਾਗੋਂ, ਸਾਨੂੰ ਕਹਿੰਦੇ ਮੈਂ ਚਾਹ ਲੈ ਕੇ ਆ ਗਿਆ ਵਾਂ, ਉਹ ਆਏ ਨਹੀਂ, ਮੈਂ ਮ- ਮਗਰ ਆਇਆ।
ਹੋ ਗਿਆ? ਚਲੋ ਨੱਠ ਕੇ ਵੇਖੋ ਕੀ ਹੋਇਆ ਵਾ।
ਆ ਜਾਓ।
ਤੇ ਜਦੋਂ ਤੂੰ ਚੁੱਕ ਕੇ ਖੜਿਆ ਤੇ ਉਦੋਂ ਹੀ ਆ ਜਾਂਦਾ ਸਦਾਈਆ।
ਤੇ ਤੂੰ ਪੁੱਤ ਆਵਾਜ਼ ਮਾਰ ਲੈਂਦਾ ਸਾਨੂੰ।
ਆਹੋ।
ਮੈਂ ਤੇ ਤੁਹਾਨੂੰ ਆਵਾਜ਼ਾਂ ਵੀ ਮਾਰੀਆਂ, ਤੁਸੀਂ ਆਪਣਾ ਉਧਰ ਮੇਲਾ ਲਾਇਆ। ਮੈਂ ਕਿਹਾ ਚਲੋ ਦਾਦੂ ਜੀ ਨੂੰ ਉਹਨਾਂ ਦੇ ਕਮਰੇ ਲੈ ਜਾਣਾ ਵਾਂ।
ਮੇਲਾ ਕੀ ਲਾਉਣਾ ਸੀ ਪੁੱਤ।
ਡੈਡ ਜੀ, ਡੈਡ ਜੀ,
ਕੀ ਹੋਇਆ? ਹੁਣੇ ਤੇ ਤੁਸੀਂ ਚੰਗੇ ਭਲੇ ਸੀਗੇ ਤੇ ਏਡੀ ਛੇਤੀ ਕੀ ਹੋ ਗਿਆ ਵਾ?
ਉਹ ਮੇਰਾ ਦਿਲ ਨਹੀਂ ਵਸ 'ਚ ਆਉਣ ਡਿਆ, ਮੈਨੂੰ ਨਾ ਛੇੜੋ ਅਜੇ, ਮੈਨੂੰ ਘੜੀ ਕੁ ਨਾ ਸਤਾਓ ਮੈਨੂੰ, ਮੈਂ ਉੱਠ ਕੇ ਫਿਰ ਦੱਸ ਦਿੰਦਾ ਮੈਨੂੰ ਕੀ ਹੋ ਗਿਆ ਵਾ।
ਤੇ ਪਾਣੀ ਪੀ ਲਓ ਡੈਡ ਜੀ, ਪਾਣੀ ਨਹੀਂ ਪੀਣਾ?
ਨਹੀਂ, ਮੈਂ ਪਾਣੀ ਨਹੀਂ ਪੀਣਾ ਜੇ। ਉਹ ਮੇਰੇ ਲਾਗੋਂ ਪਰਾਂ ਹੋ ਜਾਓ, ਮੇਰਾ ਦਿਲ ਨੂੰ ਕੁਛ ਹੋਈ ਜਾਣ ਡਿਆ, ਮੈਂ ਨਹੀਂ ਉਹ ਠੀਕ, ਜ਼ਿਆਦਾ ਹੀ ਇਹ ਕੰਮ ਖਰਾਬ।
ਏਦਾਂ ਨਾ ਕਹੋ ਡੈਡੀ ਜੀ, ਅਸੀਂ ਵੀ ਤੁਹਾਡੇ ਨਾਲ ਹੀ ਆ। ਜੇ ਤੁਹਾਨੂੰ ਕੁੱਖ ਹੋ ਗਿਆ ਅਸੀਂ ਕਿਹਦੇ ਆਸਰੇ ਜੀਣਾ ਵਾ? ਡੈਡੀ ਜੀ, ਜੇ ਕੋ ਖਾਣ ਪੀਣ ਨੂੰ ਜੀ ਕਰਦਾ ਵਾ ਜਾਂ ਤੁਹਾਡੇ ਦਿਲ ਨੂੰ ਜ਼ਿਆਦਾ ਕਾਹਲੀ ਪੈਣ ਡਈ ਤੇ ਨਿੰਬੂ ਪਾਣੀ ਬਣਾ ਕੇ ਲਿਆਈਏ।
ਨਹੀਂ ਪੁੱਤ, ਮੈਂ ਥੋੜ੍ਹਾ ਜਿਹਾ ਨਾ ਠੀਕ ਆ, ਮੈਨੂੰ ਜਰਾ ਕੁ ਆਰਾਮ ਕਰ ਲੈਣ ਦਿਓ, ਹੋ ਜਾਣਾ ਮੈਂ ਠੀਕ, ਕੋਈ ਗੱਲ ਨਹੀਂ ਗੀ।
ਨਹੀਂ ਫਿਰ ਅਸੀਂ ਨਾ ਏਦਾਂ ਕਰਦੇ ਆ, ਨਹੀਂ ਤੇ ਤੁਹਾਨੂੰ ਲੈ ਜਾਂਦੇ ਆ ਡਾਕਟਰ ਕੋਲ, ਨਹੀਂ ਤੇ ਘਰ ਸੱਦ ਲੈਨੇ ਆ।
ਉਹ ਨਹੀਂ, ਡਾਕਟਰ ਦੀ ਨਹੀਂ ਲੋੜ ਕੋਈ, ਮੈਂ ਹੋ ਜਾਣਾ ਸਹੀ, ਇਹੀ ਹੈ ਠੀਕ। ਤੂੰ ਕਾਹਨੂੰ ਐਵੇਂ ਇੰਨੀ ਕਾਹਲੀ ਕਰਨ ਡਈ ਆ? ਕੋਈ ਨਹੀਂ, ਕੁਛ ਨਹੀਂ ਹੁੰਦਾ।
ਮੈਂ ਸਾਰੀ ਦਿਹਾੜੀ ਤੁਸੀਂ ਗਰਮੀ 'ਚ ਕੰਮ ਕਰਦੇ ਰਹਿੰਦੇ ਆ ਨਾ, ਉਹਦਾ ਕਰਕੇ ਹੋਣਾ ਵਾ। ਤੇ ਚੱਲ ਡਾਕਟਰ ਦੇ ਟੀਕੇ ਦੋ ਲਾਊਗਾ ਤੇ ਅਰਮਾਨ ਆ ਜਾਊਗਾ।
ਉਹ
ਇੰਨੀ ਨਗੇਲੀ ਨਹੀਂ ਕਰੀਦੀ ਹੁੰਦੀ, ਜੇ ਦੁੱਖ ਹੋਵੇ ਨਾ ਉਹਦੀ ਦਵਾਈ ਵੀ ਹੁੰਦੀ ਆ। ਤਾਂ ਏਦਾਂ ਨਹੀਂ ਕਹੀਦਾ ਹੁੰਦਾ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਦੇ ਵਿੱਚ ਕਾਹਦਾ, ਅਜੇ ਤੇ ਟਾਈਮ ਹੈਗਾ ਵਾ, ਦੱਸ ਦੋ ਜੇ ਜ਼ਿਆਦਾ ਤਕਲੀਫ ਵਾ ਤੇ।
ਉਹ ਨਹੀਂ, ਮੈਨੂੰ ਕੋਈ ਇੰਨੀ ਤਕਲੀਫ ਨਹੀਂ ਗੀ, ਤੁਸੀਂ ਇੰਨਾ ਨਾ ਫਿਕਰ ਕਰੋ, ਕੋ- ਹੋ ਜਾਣਾ ਮੈਂ ਠੀਕ, ਕੁਛ ਨਹੀਂ ਹੁੰਦਾ।
ਲੈ ਬਾਪੂ ਤੇ ਜ਼ਿਆਦਾ ਹੀ ਬਿਮਾਰਾਂ ਵਾਂਗੂ ਕਰਨ ਡਿਆ, ਕਿਤੇ ਜ਼ਿਆਦਾ ਹੀ ਨਾ ਬਿਮਾਰ ਹੋ ਜੇ, ਇਹ ਨਾ ਹੋਵੇ ਕਿਤੇ ਖੜਨਾ ਪੈ ਜੇ ਤੇ ਸਾਡੇ ਕਿਤੇ ਦੂਣੇ ਪੈਸੇ ਲੱਗਣ। ਹਾਏ ਹਾਏ, ਇਹ ਕੀ ਕਰੂੰਗੀ ਹੁਣ ਮੈਂ ਫਿਰ, ਜੇ ਇਹਨੂੰ ਕਿਤੇ ਖੜਨਾ ਪੈ ਗਿਆ ਪੈਸੇ ਬੜੇ ਲੱਗ ਜਾਣੇ ਆ। ਇਹ ਬੁੱਢੇ ਨੇ ਮੇਰੇ ਭਾ ਦਾ ਸਿਆਪਾ ਹੀ ਪਾਉਣ ਜਾਤਾ।
ਮੰਮੀ ਜੀ, ਡੈਡੀ ਭਾਵੇਂ ਕਹਿਣ ਡੇ ਆ ਨਾ ਠੀਕ ਵਾ, ਪਰ ਸਿਹਤ ਵੇਖ ਕੇ ਲੱਗਣ ਡਿਆ ਵੀ ਠੀਕ ਨਹੀਂ ਆ। ਤੇ ਮੈਂ ਫੋਨ ਨਾ ਲੈ ਕੇ ਆਵਾਂ? ਤੇ ਜਸ਼ਨ ਤੂੰ ਲਾ ਕੇ ਫੋਨ ਤੇ ਡਾਕਟਰ ਨੂੰ ਘਰੇ ਸੱਦ ਲਾ ਵੀ।
ਲਾ ਲੈਂਦਾ ਮੈਂ, ਲੈ ਕੇ ਆਓ ਤੁਸੀਂ।
ਲੈ ਕਵਲ, ਤੂੰ ਧੱਕੇ ਨਾ ਮਨਾਈ ਜਾਣ ਡਈ ਆ ਵੀ ਡਾਕਟਰ ਨੂੰ ਲੈ ਆਈਏ ਡਾਕਟਰ ਨੂੰ, ਜਦੋਂ ਡੈਡੀ ਆਪਣੇ ਮੂੰਹ ਕਹਿਣ ਡਿਆ ਵੀ ਮੈਂ ਠੀਕ ਵਾਂ ਤੇ ਐਵੇਂ ਸੱਦੀ ਜਾਣਾ ਵਾ ਡਾਕਟਰ ਨੂੰ। ਡਾਕਟਰ ਆਊਗਾ ਤੇ ਐਵੇਂ ਟੀਕੇ ਲੈ ਜਾਣਾ, ਹਾਰਟ ਦੋ ਮਰੀਜ਼ ਆ, ਚਾਲੀ ਪੰਜਾਹਾਂ ਦਾ ਟੀਕਾ ਨਹੀਂ ਹੋਣਾ ਤਾਂ ਐਵੇਂ ਦੂਣੇ ਪੈਸੇ ਲਾਵਾਂਗੇ। ਪੈਸੇ ਕਿਤੇ ਰੁੱਖਾਂ ਨਾਲ ਲੱਗੇ ਆ ਵੀ ਲਾਹ ਲਾ ਕੇ ਦੇਈ ਜਾਣੇ ਉਹਨਾਂ ਨੂੰ। ਗਰਮੀ 'ਚ ਨਾ ਵਾਧਾ ਘੱਟ ਹੋ ਜਾਂਦਾ, ਗਰਮੀ ਬੜੀ ਆ, ਕਿਤੇ ਚੱਕਰ ਚੁੱਕਰ ਆ ਗਿਆ ਹੋਊਗਾ ਤੂੰ ਉਦਾਂ ਡੈਡੀ ਆ ਕੇ ਲੰਮੇ ਪੈ ਗਏ ਹੋਣਗੇ। ਜਾਂ ਤੂੰ ਨਿੰਬੂ ਪਾਣੀ ਲਿਆ ਬਣਾ ਕੇ, ਅਸੀਂ ਇੱਥੇ ਹੈਗੇ ਆ ਸਾਰੇ, ਮੈਂ ਵੀ ਆ ਤੇ ਜਸਨ ਵੀ ਆ, ਆਈ ਮੰਮੀ ਵੀ ਲਾਗੇ ਬੈਠੀ ਆ। ਜਾਂ ਨਿੰਬੂ ਲਿਆ ਪਾਣੀ ਬਣਾ ਕੇ ਨਿੰਬੂ ਵਾਲਾ। ਠੀਕ ਆ ਨਾ ਡੈਡੀ ਜੀ, ਮੈਂ ਸਹੀ ਕਿਹਾ ਨਾ? ਐਵੇਂ ਡਾਕਟਰ ਨੂੰ ਸੱਦ ਕੇ ਆਂਢ ਗੁਆਂਢ ਵੀ ਪੁੱਛੀ ਜਾਣਾ ਵਾਧੂ ਦੀ ਬਿਪਤਾ ਵੀ ਤੁਹਾਡੇ ਘਰ ਪਤਾ ਨਹੀਂ ਕੀ ਹੋ ਗਿਆ, ਇਹ ਤੇ ਬਹੁਤੀਆਂ ਸਿਆਣੀਆਂ ਬਣਦੀਆਂ ਵਾ।
ਰਾਜ ਦਾ ਨਾ ਅਸਲੀ ਚਿਹਰਾ ਅੱਜ ਹੀ ਸਾਹਮਣੇ ਆਇਆ। ਇਹ ਕਹਿੰਦੀ ਸੀ ਵੀ ਮੈਨੂੰ ਜੋ ਕਰਦੀ ਮੈਂ ਹੀ ਕਰਦੀ ਆ, ਪਰ ਮੇਰੀ ਧੀ ਤੇ ਮੇਰੀ ਘਰਵਾਲੀ ਕਿੱਦਾਂ ਤਰਲੇ ਲੈਣ ਡੀਆਂ, ਇਹ ਇਹਨੂੰ ਕੋਈ ਫਿਕਰ ਨਹੀਂ। ਆਂਦੀ ਵੀ ਨਹੀਂ ਡਾਕਟਰ ਮੰਗਾਉਣਾ, ਠੀਕ ਹੀ ਆ, ਇਹਨੂੰ ਕੀ ਹੋਇਆ ਵਾ। ਰਾਜ ਪੁੱਤ, ਤੂੰ ਚਾਹ ਪਾਣੀ ਬਹੁਤ ਵੱਧ ਕੇ ਬਣਾਉਣੀ ਆ ਤੇ ਕਵਲ ਨੂੰ ਤੇ ਅਕਲ ਹੀ ਹੈ ਨੀ ਗੀ। ਜਾਂ ਤੂੰ ਨਾ ਮੇਰੀ ਧੀ ਬਣ ਕੇ ਤੇ ਨਿੰਬੂ ਪਾਣੀ ਬਣਾ ਕੇ ਲਿਆ ਤੂੰ ਵਧੀਆ ਜਿਹਾ।
ਡੈਡੀ ਜੀ, ਕਵਲ ਕਿਹੜੀ ਨਿਆਣੀ ਆ, ਆਪੇ ਬਣਾ ਲਿਆਉਗੀ ਨਿੰਬੂ ਪਾਣੀ। ਤੇ ਮੈਂ ਤੁਹਾਡੇ ਲਾਗੇ ਬੈਣੀ, ਮੈਨੂੰ ਤੁਹਾਡੀ ਬਹੁਤ ਚਿੰਤਾ ਲੱਗਣ ਡਈ ਆ।
ਉਹ ਇਹਨੇ ਨਹੀਂ ਉਹ ਛੇਤੀ ਮੁੜਨਾ, ਇਹ ਤਾਂ ਸੱਤੀ ਘੰਟੇ ਮੁੜਨਾ ਕਿਤੇ ਜਾ ਕੇ। ਤੂੰ ਜਾ ਮੇਰੀ ਧੀ ਪਾਣੀ ਛੇਤੀ ਲਾਇਆ ਬਣਾ ਕੇ, ਮੈਨੂੰ ਘਬਰਾਹਟ ਬੜੀ ਹੋਣ ਡਈ ਓ।
ਨੀ ਜਾ ਹਾਂ ਲੈ ਆ, ਮਹਾ ਤੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਵਾ।
ਕੋਈ ਨਹੀਂ, ਜੇ ਮੌਕਾ ਮਿਲਿਆ ਨਾ ਮੈਨੂੰ ਪਾਣੀ ਬਣਾਉਣ ਦਾ ਤੇ ਮੈਂ ਬਣਾ ਕੇ ਲਿਆ ਦੇਣੀ ਮੰਮੀ। ਉਦਾਂ ਤੁਸੀਂ ਆਖ ਦਿੰਦੀਆਂ ਡੈਡੀ ਸਾਰੇ ਸਾਡੇ ਖਰਚੇ ਚੁੱਕੇ, ਤੇ ਜੇ ਤੁਹਾਡੇ ਕੋਲ ਹੁਣ ਪਾਣੀ ਘੁੱਟ ਮੰਗ ਲਿਆ ਤੇ ਤੁਸੀਂ ਕੰਨਾਂ ਘੇਸਲੀਆਂ ਹੋ ਕੇ ਬਹਿ ਗਈਆਂ ਵਾਂ। ਪਾਣੀ ਮੰਗ ਲਿਆ, ਤੁਹਾਡੇ ਕੋਲ ਹੋਰ ਕੀ ਮੰਗ ਲਿਆ ਉਹਨੇ?
ਨੀ ਫੇਰ ਕੀ ਆ ਪਾਣੀ ਮੰਗ ਲਿਆ ਤੇ ਲਿਆ ਦੇਗੀ। ਤੇ ਸਾਰਾ ਦਿਨ ਤੇ ਮੇਰੀ ਕੁੜੀ ਕੰਮ ਕਰਦੀ ਰਹਿੰਦੀ ਆ, ਤੂੰ ਕਦੀ ਕੰਮ ਨੂੰ ਹੱਥ ਲਾਇਆ ਵਾ? ਜੇ ਹੁਣ ਪਾਣੀ ਦਾ ਘੁੱਟ ਫੇਰ ਕੀ ਆ, ਮੈਂ ਲਿਆ ਦਿੰਨੀ, ਜਾ ਲਿਆ ਜਾ ਕੇ।
ਲਿਆ ਦਿੰਨੀ ਆ ਪਾਣੀ, ਮੈਨੂੰ ਕਿਹੜਾ ਬਣਾਉਣਾ ਹੁੰਦਾ, ਜਾਂ ਮੈਂ ਨਿਆਣੀ ਜਾਂ ਮੈਂ ਇੱਕ ਚੱਜੀ ਆ, ਝੱਟ ਮੈਂ ਪਾਣੀ ਬਣਾ ਲਿਆਉਣਾ ਵਾ। ਜਸ਼ਨ ਆ ਮੇਰਾ ਪੁੱਤ, ਤੂੰ ਵੀ ਸਵੇਰ ਦਾ ਥੱਕਾ ਵਾ, ਤੈਨੂੰ ਦਵਾਂ ਕੋ ਪਾਣੀ ਧਾਣੀ। ਜਾਂ ਨਾਲੇ ਨਾ ਬੰਮੀ ਤੇ ਦੋ ਕੁ ਨਿੰਬੂ ਲਿਆ ਦੇ, ਸਾਈਕਲ ਲੈ ਕੇ ਜਾ ਮੇਰਾ ਪੁੱਤ, ਠੀਕ ਹੈ ਨਾ?
ਠੀਕ।
ਆ ਮੈਂ ਤੇਰੇ ਦਾਦੂ ਨੂੰ ਪਾਣੀ ਦੇਣਾ ਬਣਾ ਕੇ।
ਆ ਵੇਖ ਲਓ ਤੁਸੀਂ, ਮੁੰਡੇ ਨੂੰ ਵੀ ਲਾਗੋਂ ਠਾਲ ਕੇ ਤੇ ਲੈ ਗਈ ਆ, ਤੇ ਕਿੱਦਾਂ ਹੁਣ ਫੂੰ ਫੂੰ ਕਰਦੀ ਗਈ ਆ। ਕੁੜੀ ਨੂੰ ਨਹੀਂ ਨਾ ਜਾਣ ਦਿੱਤਾ ਤੇ ਕਿੱਦਾਂ ਹੁਣ ਗਈ ਤੜਫਦੀ।
ਕੋਈ ਨੀ ਹਾਲ ਬਾਪੂ ਦਾ, ਇਹਨੂੰ ਨਾ ਵਿਹਲੇ ਨੂੰ ਘਬਰਾਹਟਾਂ ਹੋਈ ਜਾਂਦੀਆਂ ਵਾ। ਸਾਰਾ ਕੰਮ ਅਸੀਂ ਮਜ਼ਦੂਰਾਂ ਕੋ ਕਰਾਉਨੇ ਪੈਸਾ ਧੇਲਾ ਦੇ ਕੇ, ਤੇ ਹੁਣ ਇੱਕ ਘੜੀ ਗਿਆ ਈ ਉਹ ਵੀ ਵੇਖ ਕੇ ਆਵਾਂ ਭਲਾ ਜਸ਼ਨ ਕੀ ਕਰਨ ਡਿਆ, ਇਹਨੂੰ ਘਬਰਾਹਟ ਹੋਣ ਲੱਗੀ ਆ। ਨਿੰਬੂ ਪਾਣੀ ਛੇਤੀ ਨਾਲ ਮੈਨੂੰ ਬਣਾ ਦਿਓ, ਨਿੰਬੂ ਪਾਣੀ ਬਣਾ ਦਿਓ, ਨਾਲੇ ਵਾਧੂ ਤੇ ਖੰਡ ਪਾਉਂਗੀ, ਨਾਲੇ ਵਿੱਚ ਨਮਕ ਪਾਉਂਗੀ, ਤੇ ਨਿੰਬੂ ਤੋੜਨ ਘੱਲਿਆ ਮੁੰਡੇ ਨੂੰ, ਤੇ ਦੱਸ ਦੇ ਦੇ ਇਹਨੂੰ ਛੇਤੀ ਨਾਲ ਪਾਣੀ। ਪਾਣੀ ਪੀਤਿਆਂ ਦੀ ਘਬਰਾਹਟ ਹਟ ਜਾਊਗੀ। ਕੀ ਵਿਹਲਾ ਵਿਹਲਾ ਖੁਸ਼ ਰਹਿੰਦਾ ਈ ਉਹ, ਆਂਦਾ ਵੀ ਵਿਹਲਾ ਰਵਾਂ, ਬਾਹਰ ਕਿਤੇ ਵੇਖਾਂ ਨਾ ਕੁਝ ਵੀ ਕੰਮ।
ਕਿਸੇ ਦਾ ਦੁੱਖ ਸੁੱਖ ਨਹੀਂ ਵੇਂਦੀ, ਚੰਗਾ ਭਲਾ ਦੀਦਾ ਵਾ ਕਿ ਪਿਓ ਇਹਨਾਂ ਦਾ ਕਿਤੇ ਹੋਸ਼ ਨਹੀਂ ਕਰਨ ਡਿਆ, ਤੇ ਕਿੱਦਾਂ ਜ਼ਬਾਨ ਲੜਾਉਂਦੀ ਆ, ਕਿੱਦਾਂ ਮਿਹਣੇ ਕਮੇਣੀ ਹੋਣ ਨੂੰ ਕਿੱਡੀ ਇਹ ਸ਼ੇਰ ਵਾ।
ਚੱਲ ਕੋਈ ਨਹੀਂ ਮੰਮੀ, ਤੁਸੀਂ ਚੁੱਪ ਕਰ ਜਾਓ। ਜੇ ਡੈਡੀ ਠੀਕ ਨਹੀਂ ਆ ਤੇ ਇਦਾਂ ਲਾਗੇ ਰੌਲਾ ਨਹੀਂ ਪਾਉਣਾ ਚਾਹੀਦਾ। ਤੇ ਫਿਰ ਜੇ ਤੁਸੀਂ ਵੀ ਰੌਲਾ ਪਾਈ ਜਾਓਗੇ, ਭਾਬੀ ਵੀ ਪਾਈ ਜਾਣਗੇ, ਤੇ ਆਪਣੇ ਵਿੱਚ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ ਵੀ।
ਫਰਕ ਨਹੀਂ ਰਹਿ ਜਾਣਾ ਤੇ ਕੀ ਹੋ ਗਿਆ ਜੇ ਪਾਣੀ ਦਾ ਘੋਟੀ ਮੰਗ ਲਿਆ? ਤੇਰੀ ਨਾਨੀ ਜਾ ਨੀ ਤੂੰ ਬਣਾ ਕੇ ਲਿਆ, ਅੱਗੋਂ ਪਿੱਛੋਂ ਤੇ ਬੜੀ ਨੱਠੀ ਫਿਰਦੀ ਆ ਵੀ ਜਿੰਨੀ ਸੇਵਾ ਮੈਂ ਹੀ ਕਰਦੀ ਆ, ਤੇ ਜੇ ਹੁਣ ਅਸੀਂ ਮਿੰਟ ਲਾ ਕੇ ਬਹਿ ਗਈਆਂ, ਇਹਦੇ ਕੋਲ ਜਰਿਆ ਹੀ ਨਹੀਂ ਗਿਆ ਕਿਤੇ।
ਅਜੇ ਕਿਤੇ ਬੜਾ ਹੀ ਕੰਮ ਹੋਵੇ ਨਾ ਸਾਡੇ ਘਰ ਤੇ ਫੇਰ ਵੀ ਆਖੇ ਇਹ ਤੇ ਢੇਰੀ ਪੱਠੇ ਇੱਕ ਲਿਆਉਣੇ ਹੀ ਓ। ਜੇ ਵਿਹਲਾ ਰਵੇ ਨਾ ਪੱਖਾ ਛੱਡ ਕੇ ਫੇਰ ਬੜਾ ਖੁਸ਼, ਤੇ ਜਦੋਂ ਕੋਈ ਕੰਮ ਕਹਿ ਦੋ ਫੇਰ ਇਹਨੂੰ ਘਬਰਾਹਟਾਂ ਚਾਲੂ ਹੋ ਜਾਂਦੀਆਂ ਵਾ।
ਕਮਲ, ਜਿੰਨਾ ਮਰਜ਼ੀ ਤੂੰ ਆਪਣੇ ਪਿਓ ਦਾ ਕਰ ਲਾ, ਇਹਨੇ ਕਿਹੜਾ ਸਾਡਾ ਬਣਨਾ ਵਾ? ਇਹਨੇ ਸਾਡੇ ਤੇ ਯਕੀਨ ਨਹੀਂ ਕਰਨਾ, ਇਹਨੇ ਰਾਜ ਤੇ ਯਕੀਨ ਕਰਨਾ ਵਾ।
ਉਹ ਨਾ ਕੰਦੋ ਕੋ, ਮੈਂ ਹੁਣ ਕਵਲ ਤੇ ਯਕੀਨ ਸਾਰਾ ਕਰੂੰਗਾ, ਤੁਹਾਡੇ ਤੇ ਦੋਵਾਂ ਤੇ ਕਰੂੰਗਾ। ਤੁਸੀਂ ਹੁਣ ਟੈਨਸ਼ਨ ਨਾ ਲਓ। ਰਾਜ ਦੀਆਂ ਮੈਂ ਸਾਰੀਆਂ ਸੁਣ ਲਈਆਂ, ਸੁਣਦਾ ਰਿਹਾ, ਪਰ ਮੈਨੂੰ ਅਕਲ ਹੀ ਹੁਣ ਆਉਣ ਲੱਗੀ ਆ।
ਲੱਗ ਗਿਆ ਨਾ ਪਤਾ? ਸਾਨੂੰ ਤੇ ਉੱਪਰੀਆਂ ਹੀ ਬਣਾਇਆ ਸੀ, ਸਾਨੂੰ ਤੇ ਮਾਵਾਂ ਧੀਆਂ ਨੂੰ ਕੁਛ ਸਮਝਦੇ ਨਹੀਂ ਤੁਸੀਂ ਨੌ ਸਹੁਰਾ। ਅੱਜ ਸਾਰੀਆਂ ਸੁਣ ਲਈਆਂ ਨਾ ਕੀ ਕਰਨੀ, ਤੇ ਅੱਜ ਤੁਹਾਨੂੰ ਪਤਾ ਲੱਗ ਗਿਆ ਵਾ।
ਉਹ ਜੋ ਪਿੱਛੇ ਹੋ ਗਿਆ ਹੋ ਗਿਆ, ਹੁਣ ਗਾੜੀ ਨਹੀਂ ਮੈਂ ਉਹਦੇ ਮਗਰ ਲੱਗਦਾ। ਮੈਂ ਤੁਹਾਡਾ ਜੋ ਆਖੋਗੇ ਮੈਂ ਉਦਾਂ ਹੀ ਕਰੀ ਜਾਊਂਗਾ।
ਤੇ ਜੇ ਪਹਿਲਾਂ ਹੀ ਮਾੜਾ ਮੋਟਾ ਸਾਡਾ ਵੀ ਕੁਛ ਸੋਚਦੇ ਰਹਿੰਦੇ ਤਾਂ ਇੱਥੋਂ ਤੱਕ ਨਾ ਹੀ ਨੌਬਤ ਜਾਂਦੀ। ਹੁਣ ਕਿੰਨੀ ਬਿਪਤਾ ਪਈ ਆ, ਨਾਲੇ ਤੁਸੀਂ ਕਿੰਨੀ ਟੈਨਸ਼ਨ ਲਈ ਆ, ਆਪਣਾ ਸਰੀਰ ਖਰਾਬ ਕੀਤਾ ਵਾ।
ਇਹ ਨਾ ਜਿੰਨੀਆਂ ਮਰਜ਼ੀ ਮਾਵਾਂ ਧੀਆਂ ਬਣ ਜਾਣ, ਪਰ ਨਾ ਬਾਪੂ ਨੇ ਫੇਰ ਵੀ ਮੈਨੂੰ ਹੀ ਧੀ ਨੂੰ ਕਿਹਾ ਨਾ ਵੀ ਜਾ ਪੁੱਤ ਤੂੰ ਲਿਆ ਪਾਣੀ ਬਣਾ ਕੇ, ਕਵਲ ਨੂੰ ਨਹੀਂ ਬਣਾਉਣਾ ਆਉਂਦਾ। ਫੇਰ ਵੀ ਬਾਪੂ ਨੇ ਤੇ ਮੇਰਾ ਮੇਰਾ ਹੀ ਰਹਿਣਾ ਵਾ। ਇਹ ਜੋ ਮਰਜ਼ੀ ਪਲਾਲ ਕਰਦੇ ਆ, ਕਿੱਦਾਂ ਸਰਾਣੇ ਚੜ੍ਹ ਕੇ ਤੇ ਉਹਦੇ ਬੈਠੀਆਂ ਵਾ।
ਸਰੀਰ ਮੈਂ ਕੀ ਖਰਾਬ ਕਰਨਾ ਹੈ? ਮੈਂ ਤੇ ਤੁਹਾਡੀਆਂ ਸਾਰੀਆਂ ਗੱਲਾਂ ਜਦੋਂ ਸੁਣੀਆਂ ਨਾ, ਮੇਰੇ ਦੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ, ਮੇਰਾ ਸਰੀਰ ਕੰਬ ਗਿਆ। ਮੈਂ ਕੀ ਕਰਦਾ ਤੇ ਕੀ ਨਾ ਕਰਦਾ। ਕਵਲ, ਤੂੰ ਵੀ ਮੈਨੂੰ ਨਾ ਮਾਫੀ ਦੇ ਦੇ, ਕੋਈ ਨਹੀਂ, ਜੋ ਪਿੱਛੇ ਹੋ ਗਿਆ, ਅਮ, ਹੁਣ ਮੈਂ ਤੇਰਾ ਹੀ ਬਣ ਕੇ ਰਹੂੰਗਾ।
ਨਹੀਂ ਡੈਡੀ ਜੀ, ਤੁਸੀਂ ਨਾ ਵੱਡੇ ਆ ਮੇਰੇ ਨਾਲੋਂ ਤੇ ਹੱਥ ਜੋੜਦੇ ਚੰਗੇ ਨਹੀਂ ਲੱਗਦੇ ਵੀ। ਤੁਸੀਂ ਜਿੰਨੀਆਂ ਮਰਜ਼ੀ ਗਲਤੀਆਂ ਕਰ ਲਓ, ਅਸੀਂ ਨਿਆਣੇ ਆ ਤੇ ਨਿਆਣੇ ਹੀ ਰਹਿਣਾ ਵਾ, ਤੇ ਮੈਂ ਕੌਣ ਹੁੰਨੀ ਤੁਹਾਨੂੰ ਮਾਫ ਕਰਨ ਵਾਲੀ?
ਮੈਂ ਅੱਗੇ ਤੋਂ ਕੋਈ ਨਹੀਂ, ਬਸ ਤੁਹਾਡੇ ਦੋਵਾਂ ਦੇ ਕਰੂੰ ਯਕੀਨ, ਹੋਰ ਤੇ ਮੈਂ ਮਾਸਾ ਨਹੀਂ ਕਰਦਾ ਹੁਣ।
ਸੱਚੀ ਤੁਸੀਂ ਸੁਣ ਲਿਆ ਨਾ? ਅਸੀਂ ਤੁਹਾਨੂੰ ਆਂਦੇ ਸੀ ਨਾ ਰਾਜ ਨੇ ਸਾਫ ਚੋਰੀ ਕੀਤੀ ਆ, ਉਹ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੀ। ਹੁਣ ਸੱਚਾਈ ਆਈ ਹੈ ਨਾ ਸਾਹਮਣੇ, ਤੇ ਕੋਈ ਗੱਲ ਨਹੀਂ, ਹੁਣ ਸਾਨੂੰ ਨਾ ਇਸ ਗੱਲ ਦਾ ਨਿਤਾਰਾ ਚਾਹੀਦਾ, ਫੈਸਲਾ ਹੋਣਾ ਚਾਹੀਦਾ ਵਾ।
ਨਹੀਂ ਮੰਮੀ ਜੀ, ਸਾਨੂੰ ਕੋਈ ਫੈਸਲਾ ਨਹੀਂ ਚਾਹੀਦਾ। ਅਸੀਂ ਡੈਡੀ ਦੀਆਂ ਨਜ਼ਰਾਂ ਵਿੱਚ ਸਹੀ ਆ ਨਾ, ਇਹਨਾਂ ਨੂੰ ਝੂਠ ਸੱਚ ਦਾ ਪਤਾ ਲੱਗ ਗਿਆ ਵਾ। ਮੇਰੇ ਵਾਸਤੇ ਤੇ ਤੁਹਾਡੇ ਵਾਸਤੇ ਇਹੋ ਹੀ ਬੜਾ ਵਾ। ਸਾਨੂੰ ਕੋਈ ਫੈਸਲਾ ਨਹੀਂ ਚਾਹੀਦਾ ਵੀ। ਸਾਨੂੰ ਇੰਨਾ ਬੜਾ ਵਾ ਵੀ ਅਸੀਂ ਡੈਡੀ ਦੀਆਂ ਨਜ਼ਰਾਂ ਵਿੱਚ ਚੋਰ ਨਹੀਂ ਆ, ਤੇ ਤੁਸੀਂ ਡੈਡੀ ਤੇ ਨਾ ਐਵੇਂ ਜ਼ੋਰ ਨਾ ਦਿਓ ਵੀ ਹੁਣ ਬਹੁਤਾ ਵੀ ਤੁਸੀਂ ਕੋਈ ਫੈਸਲਾ ਕਰੋ ਵੀ।
ਓਦਾਂ ਤੁਹਾਨੂੰ ਹੋਇਆ ਕੀ ਸੀ? ਤੁਸੀਂ ਡਿੱਗੇ ਕਿੱਦਾਂ ਸੀਗੇ?
ਉਹ ਜਦੋਂ ਮੈਂ ਗੱਲਾਂ ਸੁਣੀਆਂ ਨਾ, ਮੈਨੂੰ ਟੈਨਸ਼ਨ ਲੱਗ ਗਈ। ਮੈਂ ਮੈਨੂੰ ਪਤਾ ਨਹੀਂ ਮੇਰਾ ਬੀਪੀ ਵੱਧ ਗਿਆ ਕਿ ਘਟ ਗਿਆ। ਮੈਂ ਤੇ ਨੇਰਨੀ ਖਾ ਕੇ ਡਿੱਗ ਪਿਆ। ਉਹ ਵੇਲੇ ਨਹੀਂ ਪਤਾ ਲੱਗਾ ਮੈਨੂੰ ਵੀ ਕੀ ਹੋਇਆ ਮੈਨੂੰ ਤੇ ਕੀ ਨਹੀਂ।
ਅਜੇ ਤੁਸੀਂ ਉੱਥੇ ਪਏ ਰਹਿੰਦੇ, ਜਸਨ ਆ ਕੇ ਨਾ ਵੇਂਦਾ ਤੇ ਫੇਰ ਕੀ ਬਣਦਾ? ਗਰਮੀ ਤੇ ਗੋਡੇ ਗੋਡੇ ਆ, ਅੱਜ ਕੱਲ੍ਹ ਸਰੀਰਾਂ ਦੇ ਵਿੱਚ ਕੀ ਆ, ਬੰਦੇ ਦਾ ਸਾਹ ਆਇਆ ਨਾ ਆਇਆ ਇੱਕ ਬਰਾਬਰ ਹੀ ਆ।
ਕੋਈ ਨਹੀਂ ਡੈਡੀ ਜੀ, ਤੁਸੀਂ ਟੈਨਸ਼ਨ ਨਾ ਲਿਆ ਕਰੋ ਵੀ। ਅੱਜ ਕੱਲ ਨਾ ਸਰੀਰਾਂ ਵਿੱਚ ਕੁਛ ਨਹੀਂ ਆ, ਸਾਹ ਆਇਆ ਨਾ ਆਇਆ, ਜੇ ਤੁਹਾਨੂੰ ਕੁਛ ਹੋ ਗਿਆ ਤੇ ਅਸੀਂ ਕਿੱਧਰ ਜਾਣਾ ਵਾ? ਤੇ ਰਹੀ ਗੱਲ ਭਾਬੀ ਜੀ ਦੀ, ਉਹਨਾਂ ਦੀ ਗੱਲ ਨਾ ਅਸੀਂ ਦਿਲ ਤੇ ਨਹੀਂ ਲਾਉਂਦੇ। ਸਾਨੂੰ ਹੁਣ ਆਦਤ ਹੋ ਗਈ ਉਹਨਾਂ ਦੀਆਂ ਗੱਲਾਂ ਸੁਣਨ ਦੀ, ਤੇ ਕੋਈ ਗੱਲ ਨਹੀਂ, ਤੁਸੀਂ ਨਾ ਇੰਨਾ ਫਿਕਰ ਕਰਿਆ ਕਰੋ।
ਫਿਕਰ ਕਿਉਂ ਨਾ ਕਰਾਂ ਪੁੱਤ, ਮੇਰੀਆਂ ਤਾਂ ਅੱਖਾਂ ਹੀ ਹੁਣ ਖੁੱਲ ਗਈਆਂ। ਰਾਜ ਦੀ ਸੱਚਾਈ ਦਾ ਪਤਾ ਹੀ ਹੋਣ ਲੱਗਾ ਵੀ ਰਾਜ ਕੀ ਕਰਦੀ ਰਹੀ ਆ ਤੇ ਕੀ ਨਹੀਂ ਕਰਦੀ ਰਹੀ। ਜੋ ਜੋ ਰਾਜ ਨੇ ਕੀਤਾ ਕਿ ਨਹੀਂ, ਉਹ ਹੁਣ ਸਾਰਾ ਹੀ ਆਪਣਾ ਸਾਹਮਣੇ ਆਉਣ ਲੱਗਾ ਵਾ।
ਹੁਣ ਤੁਹਾਨੂੰ ਪਤਾ ਵਾ ਵੀ ਸੱਚ ਸਾਹਮਣੇ ਆਉਣ ਲੱਗਾ। ਜਦੋਂ ਅਸੀਂ ਆਂਦੇ ਸੀ ਨਾ, ਸਾਡੀ ਤੇ ਤੁਸੀਂ ਮੰਨਦੇ ਹੀ ਨਹੀਂ, ਆਂਦੇ ਸੀ ਐਵੇਂ ਬੋਲਦੀਆਂ ਵਾ ਇਹ।
ਚੱਲ ਕੰਨ ਤੋਂ ਸਿਆਣਿਆਂ ਆਖਿਆ, ਜੇ ਸਵੇਰ ਦਾ ਭੁੱਲਾ ਸ਼ਾਮ ਨੂੰ ਘਰ ਆ ਗਿਆ ਨਾ, ਉਹ ਭੁੱਲਿਆ ਨਹੀਂ ਹੁੰਦਾ। ਮੈਂ ਹੁਣ ਨਾ ਮੁੰਡੇ ਨਾਲ ਗੱਲ ਕਰਨੀ ਆ, ਪਰ ਅਜੇ ਨਹੀਂ ਕਰਨੀ, ਹੋਰ ਨਾ ਹੋਏ ਵੀ ਉਹ ਜਸ਼ਨ ਨੂੰ ਲੈ ਕੇ ਤੇ ਪੇਕੇ ਜਾ ਵੜੇ ਤੇ ਮੁੰਡਾ ਆਖੇ ਵੀ ਮੇਰਾ ਮਗਰੋਂ ਘਰ ਜਾੜਤਾ। ਪਰ ਮੁੰਡਾ ਆਉ- ਆਉ- ਆਉਣ ਹੀ ਵਾਲਾ ਆਊਗਾ ਤੇ ਫਿਰ ਮੈਂ ਸਾਰੀ ਗੱਲ ਉਹਨਾਂ ਨਾਲ ਕਰੂੰਗਾ। ਆਹ ਕੁਛ ਘਰ ਦੇ ਵਿੱਚ ਬਣਦਾ ਹੀ, ਇਹਨੂੰ ਸਮਝਾ ਕੇ ਜਾ ਵੀ ਰਲ ਮਿਲ ਕੇ ਰਿਹਾ ਕਰੋ। ਬਹੁਤ ਘਰ ਦੇ ਵਿੱਚ ਖੱਪ ਪਈ ਰਹਿੰਦੀ ਆ।
ਆਹ ਤੇ ਤੁਸੀਂ ਵਧੀਆ ਕੀਤਾ ਈ, ਆਹ ਤੇ ਮੇਰੇ ਦਿਲ ਤੋਂ ਨਾ ਤੁਸੀਂ ਭਾਰ ਹੀ ਲਾਤਾ। ਮੈਨੂੰ ਇੰਨੀ ਮੈਦ ਨਹੀਂ ਸੀਗੀ ਵੀ ਤੁਸੀਂ ਮੇਰੀ ਧੀ ਨੂੰ ਚ- ਚੰਗਾ ਸਮਝੋਗੇ। ਮੈਨੂੰ ਤੇ ਹਰ ਵਕਤ ਟੈਨਸ਼ਨ ਲੱਗੀ ਰਹਿੰਦੀ ਸੀ ਵੀ ਜੇ ਮੈਨੂੰ ਕੋ ਹੋ ਜੇ, ਮੇਰੀ ਧੀ ਦਾ ਕੌਣ ਵਾ।
ਉਹ ਤੂੰ ਆਪਣੀ ਜ਼ਿੰਮੇਵਾਰੀ ਨਿਭਾ, ਮੈਂ ਆਪਣੀ ਜ਼ਿੰਮੇਵਾਰੀ ਨਿਭਾਊਂਗਾ। ਇਹ ਨਹੀਂ ਵੀ ਮੈਂ ਕੁਛ ਨਹੀਂ ਕਰਦਾ, ਮੈਂ ਪਿਓ ਹੋਣ ਦਾ ਪੂਰਾ ਦਰਜਾ ਨਿਭਾਊਂਗਾ। ਫਿਕਰ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਹੁਣ, ਕੋਈ ਟੈਨਸ਼ਨ ਨਹੀਂ ਲੈਣੀ ਤੁਸੀਂ।
ਆਹ ਤੇ ਵਧੀਆ ਕਰਤਾ, ਮੇਰੇ ਤੇ ਦਿਲ ਤੋਂ ਨਾ ਤੁਸੀਂ ਭਾਰ ਹੀ ਲਾਤਾ ਈ ਓ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਆ, ਜੇ ਉਦੋਂ ਦਾ ਹੀ ਇਹ ਤਾਂ ਇਹਨੂੰ ਧੀ ਸਮਝਦੇ ਤੇ ਸਾਨੂੰ ਆਹ ਦਿਨ ਨਾ ਵੇਖਣੇ ਪੈਂਦੇ। ਜਿੰਨੀਆਂ ਵਧੀਕੀਆਂ ਸਾਡੇ ਨਾਲ ਰਾਜ ਕਰਦੀ ਰਹੀ ਨਾ, ਤੁਹਾਡੀ ਹਲਾਸ਼ੇਰੀ ਨਾ ਕਰਦੀ ਰਹੀ ਆ। ਜੇ ਤੁਹਾਡੀਆਂ ਨਾ ਨਾ ਇੰਨੀਆਂ ਹਲਾਸ਼ੇਰੀਆਂ ਹੁੰਦੀਆਂ, ਰਾਜ ਦੀ ਕੀ ਜ਼ਰੂਰਤ ਸੀ ਸਾਡੇ ਗਾੜੀ ਬੋਲ ਜਾਣਾ। ਅਸੀਂ ਵੀ ਅਸਕਰ ਘਰ ਵਾਲੀਆਂ ਸੀ, ਅਸੀਂ ਕਿਹੜੀਆਂ ਉੱਥੇ ਫੜ ਕੇ ਆਈਆਂ ਸੀਗੀਆਂ।
ਚੱਲ ਕੋਈ ਨਹੀਂ ਮੰਮੀ, ਛੱਡੋ ਹੁਣ ਇਹਨਾਂ ਗੱਲਾਂ ਨੂੰ। ਮੁੜ ਮੁੜ ਕੇ ਜੇ ਅਸੀਂ ਉਹ ਗੱਲਾਂ ਕਰੀ ਜਾਵਾਂਗੇ ਨਾ ਤੇ ਚੰਗੇ ਨਹੀਂ ਲੱਗੀਦਾ ਵੀ।
ਕਬਲ ਤੂੰ ਤੇ ਆਨੀ ਨਾ ਨਹੀਂ ਚੰਗੇ ਲੱਗੀਦਾ, ਮੈਨੂੰ ਰਾਜ ਦੀਆਂ ਜਿਹੜੀਆਂ ਗੱਲਾਂ ਨਾ ਮੈਨੂੰ ਭੁੱਲਣ ਨਹੀਂ ਡਈਆਂ। ਹੁਣ ਇਹਨਾਂ ਵੀ ਅੱਖੀ ਕੰਨੀ ਸੁਣ ਲਈਆਂ ਨਾ, ਹੁਣ ਕਿੱਦਾਂ ਆਖਣ ਡਏ ਆ ਵੀ ਮੈਂ ਤੁਹਾਡੇ ਨਾਲ ਗਲਤੀਆਂ ਕਰਦਾ ਰਿਹਾ। ਉਹ ਕਰਵਾਉਂਦੀ ਰਹੀ ਤੇ ਫੇਰ ਹੀ ਸੀ ਨਾ।
ਚੱਲ ਕੋਈ ਨਹੀਂ, ਡੈਡੀ ਨੇ ਆਪਣੀ ਗਲਤੀ ਮੰਨ ਲਈ ਆ ਨਾ, ਤੇ ਫਿਰ ਤੁਸੀਂ ਛੱਡੋ ਇਹਨਾਂ ਗੱਲਾਂ ਨੂੰ।
ਛੱਡ ਤੇ ਦਿੱਤੀਆਂ, ਪਰ ਭੁੱਲਦੀਆਂ ਨਹੀਂ ਸਾਨੂੰ ਰਾਜ ਨੇ ਜਿਹੜੀਆਂ ਜਿਹੜੀਆਂ ਸਾਡੇ ਨਾਲ ਕੀਤੀਆਂ ਵਾ, ਸਾਡੇ ਦਿਲ ਤੇ ਲਿਖੀਆਂ ਗਈਆਂ ਵਾ।
ਉਹ ਚਲੋ ਮਿੱਟੀ ਪਾਓ ਇਹਨਾਂ ਗੱਲਾਂ ਤੇ, ਜਾਣ ਦੋ ਹੁਣ। ਕੋਈ ਨਹੀਂ, ਮੈਂ ਗਾੜੀ ਨਹੀਂ ਕੋਈ ਵੀ ਉਹਦੀ ਕੋਈ ਇੱਕ ਨਾ ਮੰਨੂਗਾ।